ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ canada vich punjabi official ਚੈਨਲ ਤੇ ਗੱਲ ਕਰਾਂਗੇ ਐਚ-ਵਨ ਬੀ ਵੀਜ਼ੇ ਨੂੰ ਲੈ ਕੇ। ਇਹਨਾਂ ਦੇ ਨਿਯਮਾਂ ਦੇ ਵਿੱਚ ਵੀ ਤਬਦੀਲੀ ਕਰ ਦਿੱਤੀ ਹੈ, ਜਿਸ ਦੇ ਚੱਲਦੇ ਹੁਣ ਉੱਥੋਂ ਰਹਿਣ ਵਾਲੇ ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਗਿਆ। ਖਾਸ ਕਰਕੇ ਜਿਹੜੇ ਪ੍ਰਵਾਸੀ ਵਿਦੇਸ਼ਾਂ ਦੇ ਵਿੱਚ ਚੰਗਾ ਪੈਸਾ ਕਮਾਉਣ ਗਏ ਨੇ, ਤਾਂ ਹੁਣ ਇਸ ਦੇ ਵਿੱਚ ਵੱਡਾ ਬਦਲਾਅ ਕੀਤਾ ਗਿਆ, ਜਿਸ ਦੇ ਚੱਲਦੇ ਨਿਯਮ ਸਮੇਂ ਸਿਰ ਜਿਹੜੇ ਕਿ ਬਦਲਾਏ ਜਾ ਰਹੇ ਨੇ। ਇਸੇ ਦੇ ਚੱਲਦੇ ਜਿਹੜਾ ਕਿ ਹੁਣ ਐਚ-ਵਨ ਬੀ ਵੀਜ਼ੇ ਦੇ ਵਿੱਚ ਜਿਹੜੇ ਕਿ ਹੁਣ ਉਹਨਾਂ ਨੂੰ ਇੰਟਰਵਿਊ ਦੇ ਵਾਸਤੇ ਜਿਹੜਾ ਕਿ ਭਾਰਤ ਆਉਣਾ ਪਵੇਗਾ। ਅਮਰੀਕਨ ਐਮਬੈਸੀ ਦੇ ਵਿੱਚ ਆ ਕੇ ਇਹਨਾਂ ਨੂੰ ਜਿਹੜੀ ਕਿ ਆਪਣੀ ਇੰਟਰਵਿਊ ਦੇਣੀ ਪਵੇਗੀ, ਜਿਹਦੇ ਚੱਲਦੇ ਹੁਣ ਮੁਸ਼ਕਲਾਂ ਜਿਹੜੇ ਕਿ ਘਟਣ ਦੀ ਬਜਾਏ ਹੋਰ ਵੀ ਜਿਹੜੇ ਕਿ ਪ੍ਰਵਾਸੀ ਦੀਆਂ ਵਧਦੀਆਂ ਨਜ਼ਰ ਆ ਰਹੇ ਨੇ, ਕਿਉਂਕਿ ਸਮੇਂ ਸਿਰ ਜਿਹੜੇ ਨਵੇਂ ਨਿਯਮ ਲਾਗੂ ਹੁੰਦੇ ਨੇ ਤਾਂ ਉਹਨਾਂ ਦੀ ਪਾਲਣਾ ਕਰਨਾ ਲਾਜ਼ਮੀ ਹੋ ਜਾਂਦਾ, ਜਿਸ ਦੇ ਚੱਲਦੇ ਹੁਣ ਇਹਨਾਂ ਵੀਜ਼ਾ ਲੈਣ ਦੇ ਵਿੱਚ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ।
ਸੋ ਦੱਸ ਦਈਏ ਕਿ ਅਮਰੀਕੀ ਵੀਜ਼ਾ ਪ੍ਰੋਸੈਸਿੰਗ ਨਿਯਮ ਦੇ ਵਿੱਚ ਬਦਲਾਅ ਕੀਤਾ ਗਿਆ। ਹੁਣ ਤਕਨੀਕੀ ਉਦਯੋਗ ਦੇ ਹਜ਼ਾਰਾਂ ਕਾਮੇ ਇਸ ਨਾਲ ਪ੍ਰਭਾਵਿਤ ਹੋਣਗੇ। ਹੁਣ ਜੇ ਕੋਈ ਭਾਰਤੀ ਅਮਰੀਕਾ ਰਹਿੰਦਿਆਂ ਐਚ ਵਨ ਬੀ ਵੀਜ਼ਾ ਅਪਲਾਈ ਕਰੇਗਾ, ਤਾਂ ਉਸ ਨੂੰ ਇੰਟਰਵਿਊ ਲਈ ਭਾਰਤ ਦੇ ਵਿੱਚ ਸਥਿਤ ਅਮਰੀਕਨ ਐਮਬੈਸੀ ਦੇ ਵਿੱਚ ਜਾਣਾ ਪਵੇਗਾ। ਇਸ ਨਵੇਂ ਨਿਯਮ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਐਚ ਵਨ ਬੀ ਵੀਜ਼ਾ ਲੈਣਾ ਮੁਸ਼ਕਲ ਹੋ ਸਕਦਾ ਹੈ, ਕਿਉਂਕਿ ਕੋਵਿਡ ਉੱਨੀ ਤੋਂ ਬਾਅਦ ਕਾਫੀ ਬੈਕਲੌਗ ਚਲਾ ਗਿਆ। ਇਸ ਸਥਿਤੀ ਦੇ ਵਿੱਚ ਅਰਜ਼ੀਕਾਰਾਂ ਨੂੰ ਇੰਟਰਵਿਊ ਦੇ ਵਿੱਚ ਦੇਰੀ ਹੋ ਸਕਦੀ ਹੈ, ਜਿਸ ਨਾਲ ਉਹ ਇਸ ਕੈਟਾਗਰੀ ਦੇ ਵਿੱਚ ਵੀਜ਼ਾ ਲੈਣ ਤੋਂ ਅਸਮਰੱਥ ਹੋ ਸਕਦੇ ਨੇ। ਐਚ ਵਨ ਬੀ ਵੀਜ਼ਾ ਤੋਂ ਇਲਾਵਾ ਐਲ ਵਨ ਅਤੇ ਐਫ ਵਨ ਵੀਜ਼ਾ ਲਈ ਵੀ ਹੁਣ ਬਿਨੈਕਾਰਾਂ ਨੂੰ ਨਿਰਧਾਰਿਤ ਕੇਂਦਰਾਂ ਤੇ ਦਸਤਾਵੇਜ਼ ਜਮ੍ਹਾਂ ਕਰਨ ਦੀ ਬਜਾਏ ਅਮਰੀਕੀ ਦੂਤਾਵਾਸਾਂ ਜਾਂ ਕੌਂਸਲੇਟਾਂ ਦੇ ਵਿੱਚ ਵਿਅਕਤੀਗਤ ਤੌਰ ਤੇ ਇੰਟਰਵਿਊ ਦੇ ਵਿੱਚ ਹਾਜ਼ਰ ਹੋਣ ਦੀ ਲੋੜ ਹੋਵੇਗੀ। ਜ਼ਿਕਰਯੋਗ ਹੈ ਕਿ ਅਮਰੀਕਾ ਦੇ ਵਿੱਚ ਭਾਰਤੀ ਵੱਡੀ ਗਿਣਤੀ ਦੇ ਵਿੱਚ ਐਚ ਵਨ ਵੀਜ਼ਾ ਲੈ ਕੇ ਇੱਥੇ ਪੱਕੇ ਹੋਏ ਨੇ। ਰਾਸ਼ਟਰਪਤੀ ਟਰੰਪ ਦਾ ਕਹਿਣਾ ਕਿ ਬਾਹਰੋਂ ਆਏ ਲੋਕਾਂ ਨੂੰ ਐਚ ਵਨ ਬੀ ਵੀਜ਼ਾ ਦੇਣ ਦੀ ਬਜਾਏ ਸਥਾਨਕ ਲੋਕਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ ਹੈ। ਇਸੇ ਤਰ੍ਹਾਂ ਐਚ ਵਨ ਬੀ ਵੀਜ਼ਾ ਧਾਰਕਾਂ ਦੇ ਬੱਚਿਆਂ ਤੇ ਇਮੀਗ੍ਰੇਸ਼ਨ ਦੀ ਨਵੀਂ ਗਾਜ ਡਿੱਗੀ ਹੈ। ਹੁਣ ਇੱਕੀ ਸਾਲ ਤੋਂ ਵੱਧ ਦੇ ਬੱਚੇ ਇੱਥੇ ਨਹੀਂ ਰਹਿ ਸਕਦੇ, ਜਿਨ੍ਹਾਂ ਦੇ ਪਿਤਾ ਐਚ ਵਨ ਬੀ ਵੀਜ਼ਾ ਤੇ ਉਹਨਾਂ ਨਾਲ ਅਮਰੀਕਾ ਆਏ ਨੇ।